ਪਹੁੰਚੇ ਨੇ ਸਾਬਕਾ ਕੇਂਦਰੀ ਮੰਤਰੀ Som Parkash ਜੀ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀ ਰਾਜੂ ਦਰਵੇਸ਼ ਪਿੰਡ ਇਹਦੇ ਘਰ ਤੇ ਰਾਤੀ ਫਾਇਰਿੰਗ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਇਹ punjab ਦੇ ਜੋ ਹਾਲਾਤ ਵਿਗੜ ਰਹੇ ਨੇ, ਤੇਜ਼ੀ ਨਾਲ ਵਿਗੜ ਰਹੇ ਨੇ ਔਰ ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ। ਡਰ ਭੌ ਛੱਡ ਕੇ ਉਹ ਜਿੱਥੇ ਮਰਜ਼ੀ ਫਾਇਰਿੰਗ ਕਰ ਰਹੇ ਨੇ ਔਰ ਸਰਕਾਰ ਬੇਬਸ ਹੈ। ਲੋੜ ਹੈ ਅੱਜ ਸਰਕਾਰ ਨੂੰ ਆਪਣੀ ਡਿਊਟੀ ਕਰਨ ਦੀ ਅੱਤਵਾਦ ਦੇ ਵਿਰੁੱਧ। ਤੇ ਜਿਹੜੇ ਗੈਂਗਸਟਰਸ ਨੇ, ਉਹ 5 ਕਰੋੜ ਰੁਪਈਆ ਮੰਗਦੇ ਨੇ ਜੇ ਚਿੱਠੀ ਸੁੱਟ ਕੇ ਗਏ ਨੇ। ਆਰਾਮ ਨਾਲ ਆਏ, ਆਰਾਮ ਨਾਲ ਗਏ ਨੇ। ਇਹ ਤਾਂ ਲੱਗਦਾ ਕਿਸੇ ਦਾ ਡਰ ਭੌ ਨਹੀਂ ਹੈ। ਸਰਕਾਰ ਦਾ ਡਰ ਹੁੰਦਾ ਜਦ ਸਭ ਤੋਂ ਜ਼ਰੂਰੀ, ਤਾਂ ਹੀ ਲਾਅ ਆਰਡਰ ਰਹਿੰਦਾ। ਇਸ ਮੇਰੀ ਤਾਂ ਇਹੀ ਹੈ ਸਰਕਾਰ ਨੂੰ ਵੀ ਆਪਣੀ ਡਿਊਟੀ ਪ੍ਰੋਪਰਲੀ ਕਰੇ।
ਕਿਉਂਕਿ ਪਹਿਲਾਂ ਤਾਂ ਜਿਹੜੇ ਹਮਲੇ ਸੀ ਕਿਸੇ ਵਿਰੋਧੀਆਂ ਤੇ ਹੁੰਦੇ ਸੀ, ਕਿਸੇ ਤੇ ਹੁੰਦੇ ਸੀ, ਹੁਣ ਤੇ ਸਰਕਾਰ ਦੇ ਵਿੱਚ ਨੇ, ਸਰਕਾਰ ਦੇ ਨੁਮਾਇੰਦੇ ਨੇ ਤੇ ਇਹਨਾਂ ਤੇ ਵੀ ਹਮਲੇ ਸ਼ੁਰੂ ਹੋ ਗਏ ਜੀ।
ਦੇਖੋ, ਸਰਕਾਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ। ਅੱਤਵਾਦ ਦਾ ਕੋਈ ਧਰਮ ਨਹੀਂ ਹੈ, ਕੋਈ ਪਾਰਟੀ ਨਹੀਂ ਹੈ। ਉਹਦਾ ਹਰ ਕੋਈ ਜਿਹਦੇ ਕੋਲ ਵੀ ਪੈਸੇ ਉਹਨੇ ਲੁੱਟਣੇ ਆ, ਉਹ ਚਿੱਠੀ ਸੁੱਟ ਜਾਂਦੇ।
ਜੀ ਜੀ ਜੀ
ਇਹਨੂੰ ਸਰਕਾਰ ਨੂੰ ਚਾਹੀਦਾ ਆਪਣੀ ਡਿਊਟੀ ਚੰਗੀ ਤਰ੍ਹਾਂ ਕਰੇ ਔਰ ਇਹਨੂੰ ਠੱਲ੍ਹ ਪਾਉਣ ਦੀ ਲੋੜ ਹੈ ਤਗੜੇ ਤਗੜੇ ਹੱਥੀਂ ਚਾਹੀਦੀ ਹੈ।
ਤੁਸੀਂ ਐਡਮਿਨਿਸਟ੍ਰੇਟਰ ਵੀ ਰਹੇ ਹੋ ਤੇ ਸਰਕਾਰ ਵੀ ਹੰਢਾਈ ਹੈ, ਤੇ ਇਦਾਂ ਦਾ ਜਿਹੜਾ ਇਸ ਵੇਲੇ ਆਏ ਦਿਨ ਗੋਲੀਆਂ ਚੱਲਣੀਆਂ, ਗੈਂਗਸਟਰਵਾਦ ਜ਼ਿਆਦਾ ਨਹੀਂ ਪਨਪ ਰਿਹਾ?
ਬਹੁਤ ਜ਼ਿਆਦਾ ਵਧ ਰਿਹਾ। ਮੈਂ ਤਾਂ ਅੱਤਵਾਦ ਵੀ ਦੇਖਿਆ, ਮੈਂ ਗੁਰਦਾਸਪੁਰ ਫਾਇਰ ਜਦੋਂ ਮੇਰੀ ਡਿਊਟੀ ਸੀ, ਜਦੋਂ ਪਿਛਲੇ ਅੱਤਵਾਦ ਦੇ 84 ਵੇਲੇ, ਉਸ ਵਕਤ ਵੀ ਬਹੁਤ ਅੱਤਵਾਦ ਸੀਗਾ। ਪਰ ਇਹ ਜਿਹੜਾ ਹੋਰ ਕਿਸਮ ਦਾ ਗੈਂਗਸਟਰ ਟਾਈਪ ਦਾ ਜਿਹੜਾ ਅੱਤਵਾਦ ਹੈ, ਇਹ ਤਾਂ ਬਹੁਤ ਹੀ ਖਤਰਨਾਕ ਹੈ। ਇਹਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਗੱਲਾਂ ਕਰਨੀਆਂ ਹੋਰ ਹੈ, ਕੰਮ ਕਰਨਾ ਹੋਰ ਚੀਜ਼ ਹੈ। ਕੰਮ ਕਰਨਾ, ਆਪਣੀ ਡਿਊਟੀ ਪੂਰੀ ਕਰਨੀ।
ਤੇ ਜਿਵੇਂ ਤੁਸੀਂ ਦੇਖਿਆ ਵੀ ਉਹ ਸੀਸੀਟੀਵੀ ਦੇ ਵਿੱਚ ਪੂਰੇ 2 ਤੋਂ 2.5 ਮਿੰਟ ਖੜਦੇ ਨੇ, ਫਾਇਰ ਕਰਦੇ ਨੇ, ਫਿਰ ਦੁਬਾਰਾ ਲੋਡ ਕਰਦੇ ਨੇ। ਉਹਨਾਂ ਨੇ ਤਾਂ ਖੱਬਾ ਸੱਜਾ ਵੀ ਨਹੀਂ ਦੇਖਿਆ ਵੀ ਇਹ ਇੰਨੇ ਨਿਡਰ ਔਰ ਜਾਂ ਇੰਨੀ ਉਹਨਾਂ ਦੀ ਦਲੇਰੀ ਹੈ।
ਸਰਕਾਰ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਜਿਹੜਾ ਬੇਡਰ ਨਿਡਰ ਹੋ ਕੇ ਜੇ ਫਾਇਰਿੰਗ ਕਰਨੀ, ਇਹਦਾ ਮਤਲਬ ਸਰਕਾਰ ਦਾ ਕੋਈ ਡਰ ਭੌ ਉਹਨਾਂ ਨੂੰ ਨਹੀਂ ਹੈ, ਕੋਈ ਖੌਫ ਨਹੀਂ। ਸਰਕਾਰ ਦਾ ਜੇ ਡਰ ਨਾ ਹੋਵੇ ਤਾਂ ਲਾਅ ਐਂਡ ਆਰਡਰ ਵਿਗੜਦਾ ਉਹ ਚੀਜ਼ ਹੈ।
ਇਹ ਸਨ ਕੇਂਦਰੀ ਮੰਤਰੀ, ਜਿਨ੍ਹਾਂ ਨੇ ਕਿਹਾ ਕਿ ਜੇ ਸਰਕਾਰ ਦਾ ਡਰ ਨਾ ਹੋਵੇ ਤਾਂ ਹੀ ਲਾਅ ਐਂਡ ਆਰਡਰ ਵਿਗੜਦਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara. Aam Aadmi party ਨੇਤਾ ਦਲਜੀਤ ਰਾਜੂ ਦੇ ਘਰ ਦੇਰ ਰਾਤ ਫਾਇਰਿੰਗ ਹੋਈ ਹੈ ਔਰ ਉੱਥੇ ਮੌਕੇ ਤੇ ਪਹੁੰਚੇ ਨੇ ਸਾਬਕਾ ਕੇਂਦਰੀ ਮੰਤਰੀ Som Parkash ਜੀ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜਿਹੜੀ ਰਾਜੂ ਦਰਵੇਸ਼ ਪਿੰਡ ਇਹਦੇ ਘਰ ਤੇ ਰਾਤੀ ਫਾਇਰਿੰਗ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਇਹ punjab ਦੇ ਜੋ ਹਾਲਾਤ ਵਿਗੜ ਰਹੇ ਨੇ, ਤੇਜ਼ੀ ਨਾਲ ਵਿਗੜ ਰਹੇ ਨੇ ਔਰ ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ। ਡਰ ਭੌ ਛੱਡ ਕੇ ਉਹ ਜਿੱਥੇ ਮਰਜ਼ੀ ਫਾਇਰਿੰਗ ਕਰ ਰਹੇ ਨੇ ਔਰ ਸਰਕਾਰ ਬੇਬਸ ਹੈ। ਲੋੜ ਹੈ ਅੱਜ ਸਰਕਾਰ ਨੂੰ ਆਪਣੀ ਡਿਊਟੀ ਕਰਨ ਦੀ ਅੱਤਵਾਦ ਦੇ ਵਿਰੁੱਧ। ਤੇ ਜਿਹੜੇ ਗੈਂਗਸਟਰਸ ਨੇ, ਉਹ 5 ਕਰੋੜ ਰੁਪਈਆ ਮੰਗਦੇ ਨੇ ਜੇ ਚਿੱਠੀ ਸੁੱਟ ਕੇ ਗਏ ਨੇ। ਆਰਾਮ ਨਾਲ ਆਏ, ਆਰਾਮ ਨਾਲ ਗਏ ਨੇ। ਇਹ ਤਾਂ ਲੱਗਦਾ ਕਿਸੇ ਦਾ ਡਰ ਭੌ ਨਹੀਂ ਹੈ। ਸਰਕਾਰ ਦਾ ਡਰ ਹੁੰਦਾ ਜਦ ਸਭ ਤੋਂ ਜ਼ਰੂਰੀ, ਤਾਂ ਹੀ ਲਾਅ ਆਰਡਰ ਰਹਿੰਦਾ। ਇਸ ਮੇਰੀ ਤਾਂ ਇਹੀ ਹੈ ਸਰਕਾਰ ਨੂੰ ਵੀ ਆਪਣੀ ਡਿਊਟੀ ਪ੍ਰੋਪਰਲੀ ਕਰੇ।
ਕਿਉਂਕਿ ਪਹਿਲਾਂ ਤਾਂ ਜਿਹੜੇ ਹਮਲੇ ਸੀ ਕਿਸੇ ਵਿਰੋਧੀਆਂ ਤੇ ਹੁੰਦੇ ਸੀ, ਕਿਸੇ ਤੇ ਹੁੰਦੇ ਸੀ, ਹੁਣ ਤੇ ਸਰਕਾਰ ਦੇ ਵਿੱਚ ਨੇ, ਸਰਕਾਰ ਦੇ ਨੁਮਾਇੰਦੇ ਨੇ ਤੇ ਇਹਨਾਂ ਤੇ ਵੀ ਹਮਲੇ ਸ਼ੁਰੂ ਹੋ ਗਏ ਜੀ।
ਦੇਖੋ, ਸਰਕਾਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ। ਅੱਤਵਾਦ ਦਾ ਕੋਈ ਧਰਮ ਨਹੀਂ ਹੈ, ਕੋਈ ਪਾਰਟੀ ਨਹੀਂ ਹੈ।
ਜੀ।
ਉਹਦਾ ਹਰ ਕੋਈ ਜਿਹਦੇ ਕੋਲ ਵੀ ਪੈਸੇ ਉਹਨੇ ਲੁੱਟਣੇ ਆ, ਉਹ ਛੇਤੀ ਸੁੱਟ ਜਾਂਦੇ।
ਜੀ ਜੀ ਜੀ।
ਇਹਨੂੰ ਸਰਕਾਰ ਨੂੰ ਚਾਹੀਦਾ ਆਪਣੀ ਡਿਊਟੀ ਚੰਗੀ ਤਰ੍ਹਾਂ ਕਰੇ ਔਰ ਇਹਨੂੰ ਠੱਲ ਪਾਉਣ ਦੀ ਲੋੜ ਹੈ ਤਗੜੇ ਤਗੜੇ ਹੱਥੀਂ ਕਰਨ ਦੀ।
ਤੁਸੀਂ ਐਡਮਿਨਿਸਟ੍ਰੇਟਰ ਵੀ ਰਹੇ ਹੋ ਤੇ ਸਰਕਾਰ ਵੀ ਹੰਢਾਈ ਹੈ, ਤੇ ਇਦਾਂ ਦਾ ਜਿਹੜਾ ਇਸ ਵੇਲੇ ਆਏ ਦਿਨ ਗੋਲੀਆਂ ਚੱਲਣੀਆਂ, ਗੈਂਗਸਟਰਵਾਦ ਜ਼ਿਆਦਾ ਨਹੀਂ ਪਨਪ ਰਿਹਾ?
ਬਹੁਤ ਜ਼ਿਆਦਾ ਵਧ ਰਿਹਾ। ਮੈਂ ਤਾਂ ਅੱਤਵਾਦ ਵੀ ਦੇਖਿਆ, ਮੈਂ ਗੁਰਦਾਸਪੁਰ ਫਾਇਰ ਜਦੋਂ ਮੇਰੀ ਡਿਊਟੀ ਸੀ, ਜਦੋਂ ਪਿਛਲੇ ਅੱਤਵਾਦ ਦੇ 84 ਵੇਲੇ, ਉਸ ਵਕਤ ਵੀ ਬਹੁਤ ਅੱਤਵਾਦ ਸੀਗਾ, ਪਰ ਇਹ ਜਿਹੜਾ ਹੋਰ ਕਿਸਮ ਦਾ ਗੈਂਗਸਟਰ ਟਾਈਪ ਦਾ ਜਿਹੜਾ ਅੱਤਵਾਦ ਹੈ, ਇਹ ਤਾਂ ਬਹੁਤ ਹੀ ਖਤਰਨਾਕ ਹੈ। ਇਹਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਗੱਲਾਂ ਕਰਨੀਆਂ ਹੋਰ ਹੈ, ਕੰਮ ਕਰਨਾ ਹੋਰ ਚੀਜ਼ ਹੈ। ਕੰਮ ਕਰਨਾ, ਆਪਣੀ ਡਿਊਟੀ ਪੂਰੀ ਕਰਨੀ।
ਤੇ ਜਿਵੇਂ ਤੁਸੀਂ ਦੇਖਿਆ ਵੀ ਉਹ ਸੀਸੀਟੀਵੀ ਦੇ ਵਿੱਚ ਪੂਰੇ 2 ਤੋਂ 2.5 ਮਿੰਟ ਖੜਦੇ ਨੇ, ਫਾਇਰ ਕਰਦੇ ਨੇ, ਫਿਰ ਦੁਬਾਰਾ ਲੋਡ ਕਰਦੇ ਨੇ। ਉਹਨਾਂ ਨੇ ਤਾਂ ਖੱਬਾ ਸੱਜਾ ਵੀ ਨਹੀਂ ਦੇਖਿਆ ਵੀ ਇਹ ਇੰਨੇ ਨਿਡਰ ਔਰ ਜਾਂ ਇੰਨੀ ਉਹਨਾਂ ਦੀ ਦਲੇਰੀ ਹੈ।
ਸਰਕਾਰ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਜਿਹੜਾ ਬੇਡਰ ਨਿਡਰ ਹੋ ਕੇ ਜੇ ਫਾਇਰਿੰਗ ਕਰਨੀ, ਇਹਦਾ ਮਤਲਬ ਸਰਕਾਰ ਦਾ ਕੋਈ ਡਰ ਭੌ ਉਹਨਾਂ ਨੂੰ ਨਹੀਂ ਹੈ, ਕੋਈ ਖੌਫ ਨਹੀਂ। ਸਰਕਾਰ ਦਾ ਜੇ ਡਰ ਨਾ ਹੋਵੇ ਤਾਂ ਲਾਅ ਐਂਡ ਆਰਡਰ ਵਿਗੜਦਾ ਉਹ ਚੀਜ਼ ਹੈ।
ਇਹ ਸਨ ਕੇਂਦਰੀ ਮੰਤਰੀ ਜਿਨ੍ਹਾਂ ਨੇ ਕਿਹਾ ਕਿ ਜੇ ਸਰਕਾਰ ਦਾ ਡਰ ਨਾ ਹੋਵੇ ਤਾਂ ਹੀ ਲਾਅ ਐਂਡ ਆਰਡਰ ਵਿਗੜਦਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara. Aam Aadmi party ਨੇਤਾ ਦਲਜੀਤ ਰਾਜੂ ਦੇ ਘਰ ਦੇਰ ਰਾਤ ਫਾਇਰਿੰਗ ਹੋਈ ਹੈ ਔਰ ਉੱਥੇ ਮੌਕੇ ਤੇ ਪਹੁੰਚੇ ਨੇ ਸਾਬਕਾ ਕੇਂਦਰੀ ਮੰਤਰੀ Som Parkash ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖ?
ਦੇਖੋ, ਜਿਹੜੀ ਰਾਜੂ ਦਰਵੇਸ਼ ਪਿੰਡ ਇਹਦੇ ਘਰ ਤੇ ਰਾਤੀ ਫਾਇਰਿੰਗ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਇਹ punjab ਦੇ ਜੋ ਹਾਲਾਤ ਵਿਗੜ ਰਹੇ ਨੇ, ਤੇਜ਼ੀ ਨਾਲ ਵਿਗੜ ਰਹੇ ਨੇ ਔਰ ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ। ਡਰ ਭੌ ਛੱਡ ਕੇ ਉਹ ਜਿੱਥੇ ਵੀ ਮਰਜ਼ੀ ਫਾਇਰਿੰਗ ਕਰ ਰਹੇ ਨੇ ਔਰ ਸਰਕਾਰ ਬੇਬਸ ਹੈ। ਲੋੜ ਹੈ ਅੱਜ ਸਰਕਾਰ ਨੂੰ ਆਪਣੀ ਡਿਊਟੀ ਕਰਨ ਦੀ ਅੱਤਵਾਦ ਦੇ ਵਿਰੁੱਧ। ਤੇ ਜਿਹੜੇ ਗੈਂਗਸਟਰਸ ਨੇ, ਉਹ 5 ਕਰੋੜ ਰੁਪਈਆ ਮੰਗਦੇ ਨੇ ਜੇ ਚਿੱਠੀ ਸੁੱਟ ਕੇ ਗਏ ਨੇ। ਆਰਾਮ ਨਾਲ ਆਏ, ਆਰਾਮ ਨਾਲ ਗਏ ਨੇ। ਇਹ ਤਾਂ ਲੱਗਦਾ ਕਿਸੇ ਦਾ ਡਰ ਭੌ ਨਹੀਂ ਹੈ। ਸਰਕਾਰ ਦਾ ਡਰ ਹੁੰਦਾ ਜਦ ਸਭ ਤੋਂ ਜ਼ਰੂਰੀ, ਤਾਂ ਹੀ ਲਾਅ ਆਰਡਰ ਰਹਿੰਦਾ। ਇਸ ਮੇਰੀ ਤਾਂ ਇਹੀ ਹੈ ਸਰਕਾਰ ਨੂੰ ਵੀ ਆਪਣੀ ਡਿਊਟੀ ਪ੍ਰੋਪਰਲੀ ਕਰੇ।
ਕਿਉਂਕਿ ਪਹਿਲਾਂ ਤਾਂ ਜਿਹੜੇ ਹਮਲੇ ਸੀ ਕਿਸੇ ਵਿਰੋਧੀਆਂ ਤੇ ਹੁੰਦੇ ਸੀ, ਕਿਸੇ ਤੇ ਹੁੰਦੇ ਸੀ, ਹੁਣ ਤੇ ਸਰਕਾਰ ਦੇ ਵਿੱਚ ਨੇ, ਸਰਕਾਰ ਦੇ ਨੁਮਾਇੰਦੇ ਨੇ ਤੇ ਇਹਨਾਂ ਤੇ ਵੀ ਹਮਲੇ ਸ਼ੁਰੂ ਹੋ ਗਏ ਜੀ।
ਦੇਖੋ, ਸਰਕਾਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ। ਅੱਤਵਾਦ ਦਾ ਕੋਈ ਧਰਮ ਨਹੀਂ ਹੈ, ਕੋਈ ਪਾਰਟੀ ਨਹੀਂ ਹੈ।
ਜੀ।
ਉਹਦਾ ਹਰ ਕੋਈ ਜਿਹਦੇ ਕੋਲ ਵੀ ਪੈਸੇ ਉਹਨੇ ਲੁੱਟਣੇ ਆ, ਉਹ ਛੇਤੀ ਸੁੱਟ ਜਾਂਦੇ।
ਜੀ ਜੀ ਜੀ।
ਇਹਨੂੰ ਸਰਕਾਰ ਨੂੰ ਚਾਹੀਦਾ ਆਪਣੀ ਡਿਊਟੀ ਚੰਗੀ ਤਰ੍ਹਾਂ ਕਰੇ ਔਰ ਇਹਨੂੰ ਠੱਲ ਪਾਉਣ ਦੀ ਲੋੜ ਹੈ ਤਗੜੇ ਤਗੜੇ ਹੱਥੀਂ ਕਰਨ ਦੀ।
ਤੁਸੀਂ ਐਡਮਿਨਿਸਟ੍ਰੇਟਰ ਵੀ ਰਹੇ ਹੋ ਤੇ ਸਰਕਾਰ ਵੀ ਹੰਢਾਈ ਹੈ, ਤੇ ਇਦਾਂ ਦਾ ਜਿਹੜਾ ਇਸ ਵੇਲੇ ਆਏ ਦਿਨ ਗੋਲੀਆਂ ਚੱਲਣੀਆਂ, ਗੈਂਗਸਟਰਵਾਦ ਜ਼ਿਆਦਾ ਨਹੀਂ ਪਨਪ ਰਿਹਾ?
ਬਹੁਤ ਜ਼ਿਆਦਾ ਵਧ ਰਿਹਾ। ਮੈਂ ਤਾਂ ਅੱਤਵਾਦ ਵੀ ਦੇਖਿਆ, ਮੈਂ ਗੁਰਦਾਸਪੁਰ ਫਾਇਰ ਜਦੋਂ ਮੇਰੀ ਡਿਊਟੀ ਸੀ, ਜਦੋਂ ਪਿਛਲੇ ਅੱਤਵਾਦ ਦੇ 84 ਵੇਲੇ, ਉਸ ਵਕਤ ਵੀ ਬਹੁਤ ਅੱਤਵਾਦ ਸੀਗਾ, ਪਰ ਇਹ ਜਿਹੜਾ ਹੋਰ ਕਿਸਮ ਦਾ ਗੈਂਗਸਟਰ ਟਾਈਪ ਦਾ ਜਿਹੜਾ ਅੱਤਵਾਦ ਹੈ, ਇਹ ਤਾਂ ਬਹੁਤ ਹੀ ਖਤਰਨਾਕ ਹੈ। ਇਹਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਗੱਲਾਂ ਕਰਨੀਆਂ ਹੋਰ ਹੈ, ਕੰਮ ਕਰਨਾ ਹੋਰ ਚੀਜ਼ ਹੈ। ਕੰਮ ਕਰਨ, ਆਪਣੀ ਡਿਊਟੀ ਪੂਰੀ ਕਰਨ।
ਤੇ ਜਿਵੇਂ ਤੁਸੀਂ ਦੇਖਿਆ ਵੀ ਉਹ ਸੀਸੀਟੀਵੀ ਦੇ ਵਿੱਚ ਪੂਰੇ 2 ਤੋਂ 2.5 ਮਿੰਟ ਖੜਦੇ ਨੇ, ਫਾਇਰ ਕਰਦੇ ਨੇ, ਫਿਰ ਦੁਬਾਰਾ ਲੋਡ ਕਰਦੇ ਨੇ। ਉਹਨਾਂ ਨੇ ਤਾਂ ਖੱਬਾ ਸੱਜਾ ਵੀ ਨਹੀਂ ਦੇਖਿਆ ਵੀ ਇਹ ਇੰਨੇ ਨਿਡਰ ਔਰ ਜਾਂ ਇੰਨੀ ਉਹਨਾਂ ਦੀ ਦਲੇਰੀ ਹੈ।
ਸਰਕਾਰ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਜਿਹੜਾ ਬੇਡਰ ਨਿਡਰ ਹੋ ਕੇ ਜੇ ਫਾਇਰਿੰਗ ਕਰਨੀ, ਇਹਦਾ ਮਤਲਬ ਸਰਕਾਰ ਦਾ ਕੋਈ ਡਰ ਭੌ ਉਹਨਾਂ ਨੂੰ ਨਹੀਂ ਹੈ, ਕੋਈ ਖੌਫ ਨਹੀਂ। ਸਰਕਾਰ ਦਾ ਜੇ ਡਰ ਨਾ ਹੋਵੇ ਤਾਂ ਲਾਅ ਐਂਡ ਆਰਡਰ ਵਿਗੜਦਾ ਉਹ ਚੀਜ਼ ਹੈ।
ਇਹ ਸਨ ਕੇਂਦਰੀ ਮੰਤਰੀ ਜਿਨ੍ਹਾਂ ਨੇ ਕਿਹਾ ਕਿ ਜੇ ਸਰਕਾਰ ਦਾ ਡਰ ਨਾ ਹੋਵੇ ਤਾਂ ਹੀ ਲਾਅ ਐਂਡ ਆਰਡਰ ਵਿਗੜਦਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara. Aam Aadmi party ਨੇਤਾ ਦਲਜੀਤ ਰਾਜੂ ਦੇ ਘਰ ਦੇਰ ਰਾਤ ਫਾਇਰਿੰਗ ਹੋਈ ਹੈ ਔਰ ਉੱਥੇ ਮੌਕੇ ਤੇ ਪਹੁੰਚੇ ਨੇ ਸਾਬਕਾ ਕੇਂਦਰੀ ਮੰਤਰੀ Som Parkash ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖ?
ਦੇਖੋ, ਜਿਹੜੀ ਰਾਜੂ ਦਰਵੇਸ਼ ਪਿੰਡ ਇਹਦੇ ਘਰ ਤੇ ਰਾਤੀ ਫਾਇਰਿੰਗ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਇਹ punjab ਦੇ ਜੋ ਹਾਲਾਤ ਵਿਗੜ ਰਹੇ ਨੇ, ਤੇਜ਼ੀ ਨਾਲ ਵਿਗੜ ਰਹੇ ਨੇ ਔਰ ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ। ਡਰ ਭੌ ਛੱਡ ਕੇ ਉਹ ਜਿੱਥੇ ਮਰਜ਼ੀ ਫਾਇਰਿੰਗ ਕਰ ਰਹੇ ਨੇ ਔਰ ਸਰਕਾਰ ਬੇਬਸ ਹੈ। ਲੋੜ ਹੈ ਅੱਜ ਸਰਕਾਰ ਨੂੰ ਆਪਣੀ ਡਿਊਟੀ ਕਰਨ ਦੀ ਅੱਤਵਾਦ ਦੇ ਵਿਰੁੱਧ। ਤੇ ਜਿਹੜੇ ਗੈਂਗਸਟਰਸ ਨੇ, ਉਹ 5 ਕਰੋੜ ਰੁਪਈਆ ਮੰਗਦੇ ਨੇ ਜੇ ਚਿੱਠੀ ਸੁੱਟ ਕੇ ਗਏ ਨੇ। ਆਰਾਮ ਨਾਲ ਆਏ, ਆਰਾਮ ਨਾਲ ਗਏ ਨੇ। ਇਹ ਤਾਂ ਲੱਗਦਾ ਕਿਸੇ ਦਾ ਡਰ ਭੌ ਨਹੀਂ ਹੈ। ਸਰਕਾਰ ਦਾ ਡਰ ਹੁੰਦਾ ਜਦ ਸਭ ਤੋਂ ਜ਼ਰੂਰੀ, ਤਾਂ ਹੀ ਲਾਅ ਆਰਡਰ ਰਹਿੰਦਾ। ਇਸ ਮੇਰੀ ਤਾਂ ਇਹੀ ਹੈ ਸਰਕਾਰ ਨੂੰ ਵੀ ਆਪਣੀ ਡਿਊਟੀ ਪ੍ਰੋਪਰਲੀ ਕਰੇ।
ਕਿਉਂਕਿ ਪਹਿਲਾਂ ਤਾਂ ਜਿਹੜੇ ਹਮਲੇ ਸੀ ਕਿਸੇ ਵਿਰੋਧੀਆਂ ਤੇ ਹੁੰਦੇ ਸੀ, ਕਿਸੇ ਤੇ ਹੁੰਦੇ ਸੀ, ਹੁਣ ਤੇ ਸਰਕਾਰ ਦੇ ਵਿੱਚ ਨੇ, ਸਰਕਾਰ ਦੇ ਨੁਮਾਇੰਦੇ ਨੇ ਤੇ ਇਹਨਾਂ ਤੇ ਵੀ ਹਮਲੇ ਸ਼ੁਰੂ ਹੋ ਗਏ ਜੀ।
ਦੇਖੋ, ਸਰਕਾਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ। ਅੱਤਵਾਦ ਦਾ ਕੋਈ ਧਰਮ ਨਹੀਂ ਹੈ, ਕੋਈ ਪਾਰਟੀ ਨਹੀਂ ਹੈ। ਉਹਦਾ ਹਰ ਕੋਈ ਜਿਹਦੇ ਕੋਲ ਵੀ ਪੈਸੇ ਉਹਨੇ ਲੁੱਟਣੇ ਆ, ਉਹ ਛੇਤੀ ਛੱਡ ਜਾਂਦੇ।
ਜੀ ਜੀ ਜੀ
ਇਹਨੂੰ ਸਰਕਾਰ ਨੂੰ ਚਾਹੀਦਾ ਆਪਣੀ ਡਿਊਟੀ ਚੰਗੀ ਤਰ੍ਹਾਂ ਕਰੇ ਔਰ ਇਹਨੂੰ ਠੱਲ ਪਾਉਣ ਦੀ ਲੋੜ ਹੈ ਤਗੜੇ ਤਗੜੇ ਹੱਥੀਂ ਚਾਹੀਦੀ ਹੈ।
ਤੁਸੀਂ ਐਡਮਿਨਿਸਟ੍ਰੇਟਰ ਵੀ ਰਹੇ ਹੋ ਤੇ ਸਰਕਾਰ ਵੀ ਹੰਢਾਈ ਹੈ, ਤੇ ਇਦਾਂ ਦਾ ਜਿਹੜਾ ਇਸ ਵੇਲੇ ਆਏ ਦਿਨ ਗੋਲੀਆਂ ਚੱਲਣੀਆਂ, ਗੈਂਗਸਟਰਵਾਦ ਜ਼ਿਆਦਾ ਨਹੀਂ ਪਨਪ ਰਿਹਾ?
ਬਹੁਤ ਜ਼ਿਆਦਾ ਵਧ ਰਿਹਾ। ਮੈਂ ਤਾਂ ਅੱਤਵਾਦ ਵੀ ਦੇਖਿਆ, ਮੈਂ ਗੁਰਦਾਸਪੁਰ ਫਾਇਰ ਜਦੋਂ ਮੇਰੀ ਡਿਊਟੀ ਸੀ, ਜਦੋਂ ਪਿਛਲੇ ਅੱਤਵਾਦ ਦੇ 84 ਵੇਲੇ, ਉਸ ਵਕਤ ਵੀ ਬਹੁਤ ਅੱਤਵਾਦ ਸੀਗਾ, ਪਰ ਇਹ ਜਿਹੜਾ ਹੋਰ ਕਿਸਮ ਦਾ ਗੈਂਗਸਟਰ ਟਾਈਪ ਦਾ ਜਿਹੜਾ ਅੱਤਵਾਦ ਹੈ, ਇਹ ਤਾਂ ਬਹੁਤ ਹੀ ਖਤਰਨਾਕ ਹੈ। ਇਹਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਗੱਲਾਂ ਕਰਨੀਆਂ ਹੋਰ ਹੈ, ਕੰਮ ਕਰਨਾ ਹੋਰ ਚੀਜ਼ ਹੈ। ਕੰਮ ਕਰਨ, ਆਪਣੀ ਡਿਊਟੀ ਪੂਰੀ ਕਰਨ।
ਤੇ ਜਿਵੇਂ ਤੁਸੀਂ ਦੇਖਿਆ ਵੀ ਉਹ ਸੀਸੀਟੀਵੀ ਦੇ ਵਿੱਚ ਪੂਰੇ 2 ਤੋਂ 2.5 ਮਿੰਟ ਖੜਦੇ ਨੇ, ਫਾਇਰ ਕਰਦੇ ਨੇ, ਫਿਰ ਦੁਬਾਰਾ ਲੋਡ ਕਰਦੇ ਨੇ। ਉਹਨਾਂ ਨੇ ਤਾਂ ਖੱਬਾ ਸੱਜਾ ਵੀ ਨਹੀਂ ਦੇਖਿਆ ਵੀ ਇਹ ਇੰਨੇ ਨਿਡਰ ਔਰ ਜਾਂ ਇੰਨੀ ਉਹਨਾਂ ਦੀ ਦਲੇਰੀ ਹੈ।
ਸਰਕਾਰ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਜਿਹੜਾ ਬੇਡਰ ਨਿਡਰ ਹੋ ਕੇ ਜੇ ਫਾਇਰਿੰਗ ਕਰਨੀ, ਇਹਦਾ ਮਤਲਬ ਸਰਕਾਰ ਦਾ ਕੋਈ ਡਰ ਭੌ ਉਹਨਾਂ ਨੂੰ ਨਹੀਂ ਹੈ, ਕੋਈ ਖੌਫ ਨਹੀਂ। ਸਰਕਾਰ ਦਾ ਜੇ ਡਰ ਨਾ ਹੋਵੇ ਤਾਂ ਲਾਅ ਐਂਡ ਆਰਡਰ ਵਿਗੜਦਾ ਉਹ ਚੀਜ਼ ਹੈ।
ਇਹ ਸਨ ਕੇਂਦਰੀ ਮੰਤਰੀ ਜਿਨ੍ਹਾਂ ਨੇ ਕਿਹਾ ਕਿ ਜੇ ਸਰਕਾਰ ਦਾ ਡਰ ਨਾ ਹੋਵੇ ਤਾਂ ਹੀ ਲਾਅ ਐਂਡ ਆਰਡਰ ਵਿਗੜਦਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.
ਆਮ ਆਦਮੀ ਪਾਰਟੀ ਨੇਤਾ ਦਲਜੀਤ ਰਾਜੂ ਦੇ ਘਰ ਦੇਰ ਰਾਤ ਫਾਇਰਿੰਗ ਹੋਈ ਹੈ ਔਰ ਉੱਥੇ ਮੌਕੇ ਤੇ।